ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਨੇ ਗਿਆਨ ਦਾ ਤੀਰ ਮਾਰ ਕੇ ਅਨੰਦਪੁਰ ਵੱਲ ਨੂੰ ਉਹਨਾਂ ਦਾ ਮੂੰਹ ਕੀਤਾ। ਪਿਆਰੀ ਸਾਧ ਸੰਗਤ ਜੀ, ਇੱਕ ਭਾਈ ਸਾਹਿਬ ਨੇ ਬੜੀ ਸੋਹਣੀ ਗੱਲ ਕਹੀ ਕਿ ਗੁਰਦੁਆਰਿਆਂ ਦੇ ਵਿੱਚ ਬੁਲਾਰਿਆਂ ਨੂੰ ਸੱਦ ਕੇ ਕੈਂਪ ਲਗਾ ਕੇ ਗੁਰਦੁਆਰਿਆਂ 'ਚ ਜ਼ਰੂਰ ਬੁਲਾਇਆ ਜਾਵੇ। ਇਸ ਤਰ੍ਹਾਂ ਮੈਂ
ਜੋ ਇਸ ਟੀਮ ਨੇ ਦਿਨ ਰਾਤ ਬੜੀ ਅਣਥੱਕ ਮਿਹਨਤ ਕੀਤੀ ਆ, ਸਾਰਿਆਂ ਨੇ, ਹਰ ਮੈਂਬਰ ਨੇ, ਕਾਲਜ ਤੋਂ ਤੋਂ ਇਲਾਵਾ ਉਹਨਾਂ ਦੇ ਨਾਲ ਜਿਹੜੀ ਟੀਮ ਹੈ, ਉਹ ਸਾਰੇ ਵਧਾਈ ਦੇ ਪਾਤਰ ਆ। ਇਹ ਮਨੁੱਖਤਾ ਦੀ ਸੇਵਾ ਨੂੰ ਮੁੱਖ ਰੱਖ।
ਜਾਂ ਡਾਕਟਰ ਡਾਕਟਰ ਕੈਪਸੂਲ ਵੇਚਦੇ ਨੇ, ਕੁਛ ਕਰਦੇ ਨੇ ਤੇ ਨਸ਼ਿਆਂ ਦੇ ਖਾ ਖਾ ਕੇ ਇੱਕ ਦੂਜੇ ਨੂੰ ਬੰਦੇ ਮਾਰੀ ਜਾਂਦੇ ਨੇ। ਇਹਨਾਂ ਬਾਰੇ ਡਾਕਟਰਾਂ ਵੀ ਜਿਹੜੇ ਪਿੰਡਾਂ 'ਚ ਵੇਚਦੇ ਨੇ ਪਰਾਗੇ ਪਰੂਗੇ ਜਾਂ ਇਹਨਾਂ ਬਾਰੇ ਕੋਈ ਜਾਣਕਾਰੀ ਵੀ ਇਹਨਾਂ ਨੂੰ ਫੜਾਏ ਫੜੂਏ ਜਾਣ ਤੇ ਜਿਹੜੇ ਨਸ਼ੇ ਖਾਂਦੇ ਨੇ ਇਹ ਤੇ ਬਚਤ ਹੋਵੇ ਥੋੜ੍ਹੀ ਬਹੁਤੀ।
ਤੋਂ ਬਾਅਦ ਫਸਟ ਮੀਟਿੰਗ ਤੇ ਆਏ ਹੋਏ ਸਾਰੇ ਜਿਹੜੇ ਮੇਰੇ ਵੀਰ ਭਰਾ ਬੈਠੇ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਤੇ ਜਿੰਨੇ ਬੁਲਾਰੇ ਬੋਲੇ, ਉਹਨਾਂ ਦੀਆਂ ਗੱਲਾਂ ਜਿਹੜੀਆਂ ਉਹ ਸੁਣੀਆਂ, ਵਿਚਾਰ ਸੁਣਿਆ ਤੇ ਮੈਨੂੰ ਵੀ ਕੁਝ ਕਹਿਣ ਦਾ ਮੌਕਾ।
ਲਗਭਗ ਦੋ ਹਜ਼ਾਰ ਟਰਾਲੀ, ਟਰੈਕਟਰ ਟਰਾਲੀ, ਜਿਹੜੇ ਵੀਰ ਮੇਰੇ ਨਾਲ ਸੇਵਾ ਕਰਦੇ ਨੇ, ਦੋ ਹਜ਼ਾਰ ਟਰੈਕਟਰ ਟਰਾਲੀ ਰਾਸ਼ਨ ਦੀ ਜਿਹੜੀ ਹੈ, ਵੱਖ-ਵੱਖ ਕਿਸਮ ਦੇ ਰਾਸ਼ਨਾਂ ਦੀ, ਉਹ ਸਾਡੇ ਹੱਥਾਂ ਨਾਲ ਹੀ ਲੰਘ ਕੇ ਗਈ ਆ। ਤੇ ਜਿਹੜੇ ਟਰੈਕਟਰ ਟਰਾਲੀਆਂ ਉਹ ਉਹ ਸੰਗਤਾਂ ਜਿਹੜੀਆਂ ਆਪ ਆਉਂਦੀਆਂ ਰਹੀਆਂ, ਜਿਹੜੇ ਸਾਡੇ ਤੋਂ ਬਿਨਾਂ ਹੋਰਾਂ ਦੇ ਨਾਲ ਜਾਂਦੇ ਰਹੇ ਆ, ਉਹ ਵੱਖਰੀਆਂ। ਤੁਸੀਂ ਹੁਣ ਆਈਡੀਆ ਲਾਓ ਕਿ ਇਸ ਅਜਨਾਲਾ ਬੈਲਟ ਦੇ ਵਿੱਚ ਕਿੰਨੀ ਸੇਵਾ ਜਿਹੜੀ ਆ ਉਹ ਲੋਕਾਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ, ਰਾਜਨੀਤਿਕ ਪਾਰਟੀਆਂ ਨੇ ਕੀਤੀ ਆ। ਤੇ ਕੀਤਨ ਤੋਂ ਕੀਤੀ ਜਾਣ ਤੋਂ ਬਾਅਦ ਅੱਜ ਕਿਹੜੀ ਹਾਲਾਤ ਤੇ ਖੜੇ ਆ, ਦੱਸੋ ਮੈਨੂੰ ਕਿਹੜੀ ਹਾਲਾਤ ਤੇ ਖੜੇ ਆ? ਅਸੀਂ ਫਿਰ ਇੱਕ ਮੀਟਿੰਗ ਕੀਤੀ। ਉਸ ਮੀਟਿੰਗ ਦੇ ਵਿੱਚ ਮੈਂ ਸੁਝਾਅ ਦਿੱਤਾ ਸੀਗਾ ਕਿ ਪਹਿਲਾਂ ਸਾਨੂੰ ਇਹ ਤੇ ਪਤਾ ਲੱਗੇ, ਇਹ ਤੇ ਪਤਾ ਲਾ ਲਓ ਕਿ ਹਾ ਹੜ੍ਹ ਜਿਹੜਾ ਉਹ ਆਇਆ ਕਿਹੜੇ ਕਿਹੜੇ ਪਿੰਡਾਂ 'ਚ ਆ। ਤੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਇੱਕ ਸੌ ਅਠਾਸੀ ਬੂਥ ਨੇ ਤੇ ਇੱਕ ਸੌ ਅਠਾਸੀ ਬੂਥਾਂ ਦੇ ਵਿੱਚੋਂ ਅਠਾਨਵੇਂ ਬੂਥਾਂ ਦੇ ਉੱਤੇ ਹੜ੍ਹ ਆਇਆ ਸੀਗਾ, ਸਿਰਫ ਅਠਾਨਵੇਂ ਬੂਥਾਂ 'ਚ। ਤੇ ਅਠਾਨਵੇਂ ਬੂਥਾਂ ਦੇ ਵਿੱਚੋਂ ਕਈ ਇਹੋ ਜਿਹੇ ਪਿੰਡ ਸੀਗੇ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਬਿਲਕੁਲ ਪਹੁੰਚਿਆ ਹੀ ਨਹੀਂ, ਤੇ ਜੇ ਪਹੁੰਚਿਆ ਵੀ ਆ ਤੇ ਉਹ ਗਿੱਟੇ ਗਿੱਟੇ ਸਿਰਫ ਪਿੰਡਾਂ ਦੇ ਵਿੱਚ ਪਾਣੀ ਸੀਗਾ। ਸਭ ਤੋਂ ਵੱਧ ਨੁਕਸਾਨ ਜਿਹੜਾ ਆਇਆ ਉਹ ਹੋਇਆ ਜ਼ਮੀਨਾਂ ਦਾ।
ਸਭ ਤੋਂ ਵੱਧ ਨੁਕਸਾਨ ਕਿਹਦਾ ਆ? ਜ਼ਮੀਨਾਂ ਦਾ। ਪਰ ਬਦਕਿਸਮਤੀ ਕਿੱਥੇ ਰਹੀ ਸਾਡੀ? ਅਸੀਂ ਇੱਥੇ ਹਰ ਇੱਕ ਪਾਰਟੀ ਨੇ ਆ ਕੇ ਆਪਣੀ ਸਿਆਸਤ ਚਮਕਾਈ। ਸਿਆਸਤ ਕੀ ਚਮਕਾਈ ਕਿ ਮੇਰੇ ਪਿੰਡ ਦੇ ਵਿੱਚ ਹਾੜੀ ਨਹੀਂ ਪਹੁੰਚਿਆ ਤੇ ਉਹਦੇ ਪਿੰਡ ਦੇ ਵਿੱਚ ਟਰਾਲੀ। ਇੱਕ ਪਾਰਟੀ ਨੇ ਟਰਾਲੀ ਖੜੀ ਤੇ ਦੂਜੀ ਨੇ ਵੀ ਉਸੇ ਪਿੰਡ 'ਚ ਟਰਾਲੀ, ਤੀਜੇ ਨੇ ਵੀ ਉਸੇ ਟਰਾਲੀ, ਕਿਉਂਕਿ ਮੇਰੀ ਰਹਿ ਨਹੀਂ ਆਉਂਦੀ। ਜਿਨ੍ਹਾਂ ਪਿੰਡਾਂ 'ਚ ਫਲੱਡ।